ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਅਜੇ ਤੱਕ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ। ਉਸ ਮੁਆਫੀਨਾਮੇ ਦੇ ਵਿੱਚ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਪੱਖ ਲਿਖਿਆ ਸੀ, ਜਿਹੜਾ ਇੱਕ ਪੇਜ ਵਿੱਚ ਹੀ ਖਤਮ ਹੋ ਗਿਆ ਸੀ, ਉਸ ਪੱਖ ਦੇ ਵਿੱਚ ਸੁਖਬੀਰ ਬਾਦਲ ਲਿਖਦੇ ਨੇ ਕਿ ਜੋ ਵੀ ਸਰਕਾਰ ਜਾਂ ਪਾਰਟੀ ਦੇ ਵੱਲੋਂ ਜੇ ਕੀਤਾ ਗਿਆ ਤਾਂ ਮੈਂ ਆਪਣੀ ਝੋਲੀ ਪਾਉਣਾ। ਪਰ ਇਸ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਨੇ ਇੱਕ ਹੋਰ ਚਿੱਠੀ ਆਪਣੀ ਚਿੱਠੀ ਵਿੱਚ ਹੀ ਸ਼ਾਮਿਲ ਕਰ ਲਈ। ਉਹ ਚਿੱਠੀ ਕਿਸੇ ਹੋਰ ਦੀ ਨਹੀਂ, ਸਗੋਂ ਪ੍ਰਕਾਸ਼ ਸਿੰਘ ਬਾਦਲ ਦੀ ਸੀ। ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਪੰਜ ਵਾਰ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਦੋ ਹਜ਼ਾਰ ਪੰਦਰਾਂ ਦੇ ਵਿੱਚ ਚਿੱਠੀ ਲਿਖਦੇ ਨੇ ਔਰ ਚਿੱਠੀ ਲਿਖ ਕੇ ਆਪਣਾ ਸੋਗ ਪ੍ਰਗਟ ਕਰਦੇ ਨੇ। ਹਾਲਾਂਕਿ ਉਸ ਚਿੱਠੀ ਨੂੰ ਮੁਆਫੀਨਾਮੇ ਦਾ ਰੂਪ ਦਿੱਤਾ ਜਾ ਰਿਹਾ ਹੈ, ਪਰ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਨੇ ਇਹ ਵੀ ਕਲੀਅਰ ਕਰ ਦਿੱਤਾ ਕਿ ਉਹ ਕੋਈ ਮਾਫੀ ਨਹੀਂ ਸੀ, ਉਹ ਸਿਰਫ ਆਪਣੇ ਦਿਲ ਦੀ ਅਵਸਥਾ ਦੱਸਣ ਦੀ, ਆਪਣਾ ਪੱਲਾ ਛਡਾਉਣ ਦੀ ਜਿਹੜੀ ਹੈ ਕੋਸ਼ਿਸ਼ ਉਹ ਕੀਤੀ ਗਈ ਸੀ, ਕਿਉਂਕਿ ਉਸ ਵੇਲੇ ਜਿਹੜੀ ਉਸ ਚਿੱਠੀ ਦੇ ਉੱਤੇ ਵੀ ਨਿਗਾਹ ਮਾਰੀਏ ਤਾਂ ਉਸ ਦੇ ਵਿੱਚ ਮਾਫੀ ਦਾ ਜ਼ਿਕਰ ਕਿਤੇ ਨਹੀਂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਇਹ ਵੀ ਦੱਸ ਦਈਏ ਕਿ ਉਸ ਚਿੱਠੀ ਨੂੰ ਲੈ ਕੇ ਵੀ ਕਿਹਾ ਜਾਂਦਾ ਹੈ ਕਿ ਉਹਦੇ ਨਾਲ ਛੇੜਛਾੜ ਕੀਤੀ ਗਈ। ਉਸ ਚਿੱਠੀ ਦੇ ਵਿੱਚ ਮੁਆਫੀ ਮੰਗੀ ਗਈ ਸੀ, ਸਜ਼ਾ ਜਿਹੜੀ ਹੈ ਉਹ ਦੱਸੀ ਗਈ ਸੀ, ਪਰ ਇਸ ਦੇ ਬਾਵਜੂਦ ਉਸ ਚਿੱਠੀ ਦੇ ਵਿੱਚੋਂ ਚੀਜ਼ਾਂ ਹਟਾ ਦਿੱਤੀਆਂ ਗਈਆਂ ਸੀਗੀਆਂ। ਹਾਲਾਂਕਿ ਕਿਹਾ ਜਾਂਦਾ ਹੈ ਕਿ ਉਸ ਚਿੱਠੀ ਦੇ ਵਿੱਚ ਬਹੁਤ ਕੁਝ ਮੈਂਸ਼ਨ ਸੀਗਾ। ਉਸ ਚਿੱਠੀ ਦੇ ਵਿੱਚ ਆ ਵੀ ਲਿਖਿਆ ਗਿਆ ਸੀਗਾ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਚਿੱਠੀ ਲਿਖੀ ਸੀ, ਉਸ ਚਿੱਠੀ 'ਚ ਇਹ ਵੀ ਲਿਖਿਆ ਗਿਆ ਸੀਗਾ ਕਿ ਉਹ ਨਤਮਸਤਕ ਨੇ ਔਰ ਜੇ ਕੋਈ ਸਜ਼ਾ ਲਾਈ ਜਾਂਦੀ ਹੈ ਤਾਂ ਉਹਨਾਂ ਨੂੰ ਪ੍ਰਵਾਨ ਹੋਵੇਗੀ, ਪਰ ਇਹ ਚੀਜ਼ ਹਟਾ ਦਿੱਤੀ ਗਈ। ਇਹ ਇਲਜ਼ਾਮ ਵੀ ਹੁਣ ਤੱਕ ਉਸ ਚਿੱਠੀ ਨੂੰ ਲੈ ਕੇ ਲਗਾਏ ਜਾਂਦੇ ਨੇ। ਪਰ ਇਸ ਦੇ ਬਾਵਜੂਦ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ ਚਿੱਠੀ ਦੇ, ਤਾਂ ਉਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਚਿੱਠੀ ਵੀ ਹੈ, ਉਹ ਵੀ ਪਾਈ ਗਈ ਹੈ। ਹਾਲਾਂਕਿ ਦੋਵਾਂ ਚਿੱਠੀਆਂ ਤੇ ਗੌਰ ਕਰੀਏ ਤੇ ਆਪਣੇ ਉੱਤੇ ਕਿਸੇ ਨੇ ਵੀ ਜ਼ਿੰਮੇਵਾਰੀ ਨਹੀਂ ਚੱਕੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਹਾਲਾਤ ਵਾਪਰੇ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ, ਉਸ ਤੋਂ ਬਾਅਦ ਅੰਗ ਪਾੜ ਕੇ ਸੱਟਣਾ, ਬੇਅਦਬੀ ਹੋਣਾ, ਉਸ ਤੋਂ ਬਾਅਦ ਗੋਲੀ ਕਾਂਡ, ਹਰ ਇੱਕ ਚੀਜ਼ ਲੜੀਵਾਰ ਹੁੰਦੀ ਰਹੀ, ਪਰ ਇਸ ਦੇ ਬਾਵਜੂਦ ਕਿਸੇ ਵੀ ਗੱਲ ਦੀ ਜ਼ਿੰਮੇਵਾਰੀ ਤਤਕਾਲੀ ਸਰਕਾਰ ਨੇ ਨਹੀਂ ਚੱਕੀ, ਨਾ ਹੀ ਉਹਦਾ ਇਨਸਾਫ ਦਿੱਤਾ, ਨਾ ਹੀ ਉਹਦੀ ਜ਼ਿੰਮੇਵਾਰੀ ਚੱਕੀ, ਜਿਸ ਤੋਂ ਬਾਅਦ ਚਿੱਠੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਦੀ ਚਿੱਠੀ ਵਿੱਚ ਵੀ ਉਹ ਆਹੀ ਲਿਖਦੇ ਕਿ ਮੇਰਾ ਦਿਲ ਝੰਜੋੜਿਆ ਗਿਆ। ਉਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਚੱਕੀ, ਉਹਦੇ ਵਿੱਚ ਹਾਲਾਤਾਂ ਨੂੰ ਲੈ ਕੇ ਸਰਕਾਰ ਨੇ ਕੋਈ ਜਵਾਬਦੇਹੀ ਨਹੀਂ ਦਿਖਾਈ। ਬਤੌਰ ਮੁੱਖ ਮੰਤਰੀ ਉਹਨਾਂ ਨੇ ਕੁਝ ਇਦਾਂ ਦਾ ਨਹੀਂ ਲਿਖਿਆ ਜਾਂ ਕੁਝ ਇਦਾਂ ਦਾ ਨਹੀਂ ਕਿਹਾ ਜਿਸ ਦੇ ਨਾਲ ਪ੍ਰਮਾਣਿਤ ਹੋਵੇ ਕਿ ਸਰਕਾਰ ਜਿਹੜੀ ਹੈ ਉਹ ਕ੍ਰੈਡੀਬਲ ਆ ਜਾਂ ਸਰਕਾਰ ਜਿਹੜੀ ਹੈ ਉਹ ਆਪਣਾ ਕੰਮ ਕਰ ਰਹੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੇਰਾ ਦਿਲ ਝੰਜੋੜਿਆ ਗਿਆ, ਦਿਲ ਤਾਂ ਸਾਰੇ ਸਿੰਘਾਂ ਦਾ ਝੰਜੋੜਿਆ ਗਿਆ ਸੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ, ਪਾਵਨ ਅੰਗ ਜਿਹੜੇ ਨੇ, ਉਹ ਗਲੀਆਂ ਦੇ ਵਿੱਚ ਬਿਖਰੇ ਹੋਏ ਮਿਲੇ ਸੀ। ਜਦੋਂ ਗੋਲੀ ਕਾਂਡ ਹੋਇਆ, ਦਿਲ ਤਾਂ ਹਰ ਕਿਸੇ ਦਾ ਝੰਜੋੜਿਆ ਗਿਆ ਸੀ। ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਨੇ ਉਸ ਚਿੱਠੀ ਨੂੰ ਆਪਣੀ ਚਿੱਠੀ ਦੇ ਨਾਲ ਜੋੜਿਆ। ਔਰ ਅਜੇ ਤੱਕ ਜੇ ਗੱਲ ਕਰੀਏ ਮਾਲਵਿੰਦਰ ਮਾਲੀ ਦੀ, ਤੇ ਇਸ ਚਿੱਠੀ ਨੂੰ ਜੋੜਨ ਦਾ ਇੱਕੋ ਇੱਕ ਕਾਰਨ ਸੀ ਕਿ ਆਪਣੀ ਚਿੱਠੀ ਦੇ ਵਿੱਚ ਵਜ਼ਨ ਪੈਦਾ ਕੀਤਾ ਜਾਵੇ, ਆਪਣੀ ਚਿੱਠੀ ਜਿਹੜੀ ਹੈ, ਉਹਨਾਂ ਦੀ ਚਿੱਠੀ ਜਿਹੜੀ ਹੈ ਉਸ ਦੇ ਵਿੱਚ ਵਜ਼ਨ ਪੈਦਾ ਪੈਦਾ ਕੀਤਾ ਜਾਵੇ ਕਿ ਉਹਨਾਂ ਦਾ ਪਰਿਵਾਰ ਸ਼ੁਰੂ ਤੋਂ ਹੀ ਇਹ ਹਾਲਾਤਾਂ ਦੇ ਉੱਤੇ ਚਿੱਠੀ ਭੇਜਦਾ ਰਿਹਾ, ਆਪਣੇ ਹਾਲਾਤ ਬਿਆਨ ਕਰਦਾ ਰਿਹਾ। ਪਰ ਹਾਲਾਤ ਬਿਆਨ ਕਰਨ ਨਾਲ ਸਭ ਕੁਝ ਨਹੀਂ ਹੁੰਦਾ, ਜ਼ਿੰਮੇਵਾਰੀ ਚੱਕਣੀ ਬਣਦੀ ਸੀ। ਸਰਕਾਰ ਇੱਕ ਕ੍ਰੈਡੀਬਿਲਟੀ ਹੁੰਦੀ ਹੈ, ਸਰਕਾਰ ਦੀ ਕ੍ਰੈਡੀਬਿਲਟੀ ਹੁੰਦੀ ਹੈ, ਸਰਕਾਰ ਕ੍ਰੈਡੀਬਲ ਹੁੰਦੀ ਹੈ ਇੱਕ ਸੂਬੇ ਵਾਸਤੇ ਜੇ ਸੂਬੇ ਦੀ ਸਰਕਾਰ ਹੈ ਤਾਂ। ਹੋਮ ਮਿਨਿਸਟਰ ਨੂੰ ਲੈ ਕੇ ਹੁਣ ਤੱਕ ਦੇ ਦਾਅਵੇ ਜਿਹੜੇ ਨੇ ਉਹ ਹੁੰਦੇ ਰਹੇ ਨੇ, ਇਲਜ਼ਾਮ ਸੁਖਬੀਰ ਸਿੰਘ ਬਾਦਲ ਦੇ ਉੱਤੇ ਲੱਗਦੇ ਰਹੇ ਨੇ। ਜੇ ਸੁਖਬੀਰ ਸਿੰਘ ਬਾਦਲ ਇਹ ਕਹਿ ਸਕਦੇ ਆ ਕਿ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਹੋਏ ਹਮਲੇ ਦੇ ਵਿੱਚ ਗੋਲੀਆਂ ਚੱਲੀਆਂ ਤੇ ਹੋਮ ਮਿਨਿਸਟਰ ਦੀ ਪੈਰਵੀ ਦੇ ਬਗੈਰ, ਹੋਮ ਮਿਨਿਸਟਰ ਦੇ ਹੁਕਮ ਬਗੈਰ ਗੋਲੀਆਂ ਨਹੀਂ ਚੱਲ ਸਕਦੀਆਂ ਸੀ, ਤੇ ਉਸ ਵੇਲੇ ਵੀ ਜੇ ਗੋਲੀਆਂ ਚੱਲੀਆਂ ਤੇ ਹੋਮ ਮਿਨਿਸਟਰ ਦੇ ਹੁਕਮ ਬਗੈਰ ਨਹੀਂ ਸੀ ਚੱਲ ਸਕਦੀਆਂ। ਜੇ ਚੱਲੀਆਂ ਵੀ ਹੈ, ਜੇ ਔਨ the spot ਕੁਝ ਹੋਇਆ ਵੀ ਹੈ, ਤੇ ਉਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਸੀ। ਉਸ ਹਮਲੇ ਦੇ ਉੱਤੇ ਕੋਈ ਨਾ ਕੋਈ ਐਕਸ਼ਨ ਤਾਂ ਅਮਲ ਦੇ ਵਿੱਚ ਆਉਂਦਾ। ਖੈਰ, ਇਸ ਦੇ ਬਾਵਜੂਦ ਜਿਹੜੀ ਚਿੱਠੀ ਹੈ, ਚਿੱਠੀ ਦਾ ਜ਼ਿਕਰ ਹੁਣ ਚੱਲਦਾ ਪਿਆ, ਉਸ ਚਿੱਠੀ ਦੇ ਵਿੱਚ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਚਿੱਠੀ ਹੈ ਉਹ ਸਿਰਫ ਆਪਣਾ ਵਜ਼ਨ ਵਧਾਉਣ ਲਈ, ਆਪਣੀ ਚਿੱਠੀ ਦਾ ਵਜ਼ਨ ਵਧਾਉਣ ਲਈ ਪਾਈ ਗਈ ਹੈ। ਮਾਲਵਿੰਦਰ ਸਿੰਘ ਮਾਲੀ ਇਸ ਗੱਲ ਦੇ ਵੱਲ ਇਸ਼ਾਰਾ ਕਰਦੇ ਨਜ਼ਰ ਆਏ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਇਸ ਚਿੱਠੀ ਦੇ ਆਧਾਰ ਦੇ ਉੱਤੇ ਅਕਾਲ ਤਖਤ ਸਾਹਿਬ ਵੱਲੋਂ ਕੀ ਫੈਸਲਾ ਹੋਵੇਗਾ, ਹੁਣ ਨਿਗਾਹ ਇਹਦੇ ਉੱਤੇ ਹੈ, ਹਰ ਕਿਸੇ ਦੀ ਨਿਗਾਹ ਇਹਦੇ ਉੱਤੇ ਹੈ। ਪੰਥਕ ਪੱਧਰ ਦੇ ਉੱਤੇ ਕਈ ਇਹੋ ਜਿਹੇ ਲੀਡਰ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਚੇਤਾਵਨੀ ਦੇ ਰਹੇ ਨੇ ਕਿ ਜੋ ਬਣਦੀ ਸਜ਼ਾ ਆ ਉਹ ਦਿੱਤੀ ਜਾਣੀ ਚਾਹੀਦੀ ਹੈ, ਇੱਧਰ ਉੱਧਰ ਦੀ ਗੱਲ ਨਹੀਂ ਕਰਨੀ ਚਾਹੀਦੀ। ਖੈਰ, ਅਕਾਲ ਤਖਤ ਸਾਹਿਬ ਵੱਲੋਂ ਕਿਹੜਾ ਹੁਕਮਨਾਮਾ ਆਵੇਗਾ, ਕੀ ਫੈਸਲਾ ਆਵੇਗਾ, ਉਹ ਹੁਣ ਤੀਹ ਅਗਸਤ ਤੱਕ ਰੁਕਣਾ ਪਵੇਗਾ ਜਾਣਨ ਵਾਸਤੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.